ਜਸਬੀਰ ਭੁੱਲਰ ਦਾ ਬਾਲ ਨਾਵਲ ਆਲੇ ਭੋਲੇ ਦਾ ਤੇਰ੍ਹਵਾਂ ਅੰਕ। ਜੰਗਲ ਦੇ ਪੰਛੀ ਨਿੱਤ ਵਾਂਗ ਮੂੰਹ ਹਨੇਰੇ ਜਾਗ ਪਏ। ਉਹਨਾਂ ਦੀਆਂ ਆਵਾਜ਼ਾਂ ਨੇ ਦਿਨ ਦੇ ਚੜ੍ਹਾਅ ਦੀ ਸੋਅ ਬੁੱਢੀ ਮਾਂ ਨੂੰ ਦੇ ਦਿੱਤੀ। ਬੁੱਢੀ ਮਾਂ ਉੱਠ ਕੇ ਨਹਾਤੀ ਧੋਤੀ, ਗਾਂ ਸਾਂਭੀ, ਦੁੱਧ ਚੋਇਆ, ਰੋਟੀ ਪਕਾਈ ਤੇ ਨਿੱਤ ਦੇ ਆਹਰ ਤੋਂ ਵਿਹਲੀ ਹੋ ਕੇ ਰੱਬੂ ਨੂੰ ਜਗਾਇਆ। ਆਪਣੀ ਰੋਟੀ ਉਹਨੇ ਪੱਲੇ ਬੰਨ੍ਹ ਲਈ, ਬਾਕੀ ਚੰਗੇਰ 'ਚ ਰੱਖ ਕੇ ਢੱਕ ਦਿੱਤੀ। ਜਾਣ ਲੱਗਿਆਂ ਉਹਨੇ ਰੱਬੂ ਨੂੰ ਵੇਲੇ ਨਾਲ ਰੋਟੀ ਖਾ ਲੈਣ ਦੀ ਪੱਕੀ ਕੀਤੀ ਤੇ ਵਿਹੜੇ ਦੇ ਫਾਟਕ ਨੂੰ ਬਿਨਾਂ ਖੋਲ੍ਹਿਆਂ ਮੋਟੀਆਂ ਲੱਕੜਾਂ ਦੇ ਵਿੱਚੋਂ ਦੀ ਬਾਹਰ ਨਿਕਲ ਗਈ। ਖੁੱਲ੍ਹੇ ਵਿਹੜੇ ਦੇ ਚੁਫੇਰੇ ਕੰਡਿਆਲਿਆਂ ਛਾਪਿਆਂ ਦੀ ਸੰਘਣੀ ਵਾੜ ਸੀ। ਵਾੜ ਨੂੰ ਜੰਗਲੀ ਵੇਲਾਂ ਨੇ ਢੱਕਿਆ ਹੋਇਆ ਸੀ। ਵਿਹੜੇ ਦੇ ਇੱਕ ਪਾਸੇ ਚਾਰ ਮੋਟੇ-ਮੋਟੇ ਤਣਿਆਂ ਨੂੰ ਉੱਪਰੋਂ ਬਰਾਬਰ ਕੱਟ ਕੇ ਉੱਤੇ ਝੁੱਗੀ ਪਾਈ ਹੋਈ ਸੀ। ਇਹ ਬੁੱਢੀ ਮਾਂ ਤੇ ਰੱਬੂ ਦਾ ਘਰ ਸੀ। ਜ਼ਮੀਨ ਤੋਂ ਕਾਫ਼ੀ ਉਚਾਈ 'ਤੇ ਹੋਣ ਕਰਕੇ ਝੁੱਗੀ ਨੂੰ ਕੋਈ ਬਾਹਰੀ ਖ਼ਤਰਾ ਨਹੀਂ ਸੀ। ਝੁੱਗੀ 'ਚ ਜਾਣ ਲਈ ਇੱਕ ਟਾਹਣ ਕੱਟ ਕੇ ਪੌਡਿਆਂ ਵਾਲੀ ਪੌੜੀ ਬਣਾਈ ਹੋਈ ਸੀ। ਬੁੱਢੀ ਮਾਂ ਹਾਲੇ ਕੁਝ ਦੂਰ ਹੀ ਗਈ ਸੀ ਕਿ ਰੱਬੂ ਨੂੰ ਆਪਣੀ ਗੱਲ ਯਾਦ ਆ ਗਈ। ਉਹ ਕਾਹਲੀ ਨਾਲ ਪੌੜੀ ਦੇ ਤਿੰਨ ਪੌਡੇ ਚੜ੍ਹਿਆ, ਉਚੱਕ ਕੇ ਮਾਂ ਨੂੰ ਹਾਕ ਮਾਰੀ, "ਕੀ ਹੈ?" ਬੁੱਢੀ ਮਾਂ ਪਿੱਛੇ ਮੁੜੀ। "ਮਾਂ, ਮੇਰਾ ਦਿਲ ਕਰਦਾ ਮੈਂ ਸਾਰਾ ਜੰਗਲ ਘੁੰਮਾਂ।" "ਤੈਨੂੰ ਰੋਕਿਆ ਕਿਹਨੇ?" ਬੁੱਢੀ ਮਾਂ ਹੱਸੀ ਤੇ ਵਾਪਸ ਆ ਕੇ ਫਾਟਕ ਕੋਲ ਖਲੋ ਗਈ। "ਇੱਥੇ ਤੈਨੂੰ ਜੰਗਲ ਕੋਲੋਂ ਹੀ ਪੜ੍ਹਨਾ ਪੈਣਾ। ਜੰਗਲ ਤੋਂ ਤਾਂ ਤੂੰ ਬਹੁਤ ਕੁਝ ਸਿੱਖੇਂਗਾ। ਪੰਛੀਆਂ ਬਾਰੇ, ਜਨੌਰਾਂ ਬਾਰੇ, ਰੁੱਖਾਂ ਬਾਰੇ ਤੇ..." "ਪਰ ਮਾਂ।" "ਪਰ ਕੀ?" "ਤੈਨੂੰ ਜਨੌਰਾਂ ਤੋਂ ਡਰ ਲੱਗਦਾ?" "ਨਹੀਂ।" "ਫੇਰ?" "ਜੰਗਲ 'ਚ ਕਈ ਥਾਈਂ ਕੰਡੇ ਵੀ ਨੇ।" ਬੁੱਢੀ ਮਾਂ ਨੇ ਰੱਬੂ ਦੇ ਨੰਗੇ ਪੈਰਾਂ ਵੱਲ ਵੇਖਿਆ ਤੇ ਸੋਚੀਂ ਲਹਿ ਗਈ। ਕਈਆਂ ਨੂੰ ਬੁੱਢੀ ਮਾਂ ਦਾ ਖੂੰਖਾਰ ਜਾਨਵਰਾਂ ਨਾਲ ਭਰੇ ਜੰਗਲ 'ਚ ਰਹਿਣਾ ਹੈਰਾਨ ਕਰਦਾ ਸੀ, ਪਰ ਜਿਹੜੇ ਉਹਨੂੰ ਜਾਣਦੇ ਸਨ ਉਹ ਹੈਰਾਨ ਨਹੀਂ ਸੀ ਹੁੰਦੇ। ਬੁੱਢੀ ਮਾਂ ਜੰਗਲ ਨੂੰ ਜਾਣਦੀ ਸੀ, ਜੰਗਲ ਦੇ ਜਨੌਰਾਂ ਨੂੰ ਜਾਣਦੀ ਸੀ। ਇਹੀ ਉਹਦਾ ਭਾਈਚਾਰਾ ਸੀ। ਇਹ ਤੋਂ ਵੱਖਰੇ ਕਿਸੇ ਹੋਰ ਸੰਸਾਰ ਨਾਲ ਉਹਦਾ ਹੁਣ ਕੋਈ ਰਿਸ਼ਤਾ ਨਹੀਂ ਸੀ। ਉਹ ਯਤੀਮ ਸੀ। ਇੱਕ ਪਰਉਪਕਾਰੀ ਨੇ ਉਹਨੂੰ ਪਾਲਿਆ ਸੀ ਤੇ ਇੱਕ ਸਿੱਧੇ ਸਾਦੇ ਬੰਦੇ ਦੇ ਲੜ ਲਾ ਕੇ ਤੋਰ ਦਿੱਤਾ ਸੀ। ਇਸ ਗੱਲ ਨੂੰ ਮੁੱਦਤ ਹੋ ਗਈ ਸੀ। ਉਹ ਇੱਕ ਵਾਰ ਆਪਣੇ ਪਤੀ ਨਾਲ ਆਈ, ਮੁੜ ਕਦੀ ਵਾਪਸ ਨਹੀਂ ਸੀ ਗਈ। ਉਹਦੇ ਪਤੀ ਦੇ ਜ਼ਿੰਮੇ ਰਾਜਾ ਸਾਹਿਬ ਦੇ ਜੰਗਲ ਵਾਲੇ ਬੰਗਲੇ ਦੀ ਦੇਖਭਾਲ ਦਾ ਕੰਮ ਸੀ। ਬੰਗਲਾ ਆਮ ਤੌਰ 'ਤੇ ਬੰਦ ਹੀ ਰਹਿੰਦਾ ਸੀ। ਵਰ੍ਹੇ ਛਮਾਹੀ ਕੋਈ ਵਿਦੇਸ਼ੀ ਮਹਿਮਾਨ, ਕੋਈ ਸਰਕਾਰੀ ਅਫ਼ਸਰ ਜਾਂ ਰਾਜਾ ਸਾਹਿਬ ਖੁਦ ਅਹਿਲਕਾਰਾਂ ਦੀ ਭੀੜ ਨਾਲ ਆ ਬਿਰਾਜਦੇ। ਦੋ ਚਾਰ ਦਿਨ ਰੌਣਕ ਰਹਿੰਦੀ, ਫਿਰ ਬੰਗਲੇ ਨੂੰ ਜੰਦਰਾ ਲੱਗ ਜਾਂਦਾ ਸੀ। ਉਹ ਬੰਗਲੇ 'ਤੇ ਜਾਣ ਦੀ ਥਾਂ ਕੰਮ ਲਈ ਰਾਜਾ ਸਾਹਿਬ ਦੇ ਖੇਤਾਂ 'ਚ ਜਾਣਾ ਸ਼ੁਰੂ ਕਰ ਦਿੰਦਾ ਸੀ।
ਝੁੱਗੀ ਤੋਂ ਦੋਹਾਂ ਪਾਸਿਆਂ ਦਾ ਪੈਂਡਾ ਇੱਕੋ ਜਿਹਾ ਸੀ। ਰਹਿਣ ਲਈ ਇਸ ਤੋਂ ਠੀਕ ਥਾਂ ਭਲਾ ਹੋਰ ਕਿਹੜੀ ਹੋ ਸਕਦੀ ਸੀ? ਪਤੀ ਦੀ ਲੰਮੀ ਬਿਮਾਰੀ ਵੇਲੇ ਤੋਂ ਹੀ ਬੁੱਢੀ ਮਾਂ ਨੇ ਪਤੀ ਦਾ ਕੰਮ ਸੰਭਾਲ ਲਿਆ ਸੀ। ਹੁਣ ਉਹਦੇ ਪਤੀ ਦੀ ਮੌਤ ਨੂੰ ਦਸ ਸਾਲ ਤੋਂ ਵੀ ਵੱਧ ਹੋ ਗਏ ਸਨ। ਰੱਬੂ ਪੌੜੀਆਂ ਉਤਰ ਕੇ ਮਾਂ ਕੋਲ ਆ ਗਿਆ। ਬੁੱਢੀ ਮਾਂ ਨੇ ਪਿਆਰ ਨਾਲ ਰੱਬੂ ਦੇ ਵਾਲਾਂ 'ਚ ਹੱਥ ਫੇਰਿਆ ਤੇ ਮੁਸਕਰਾਈ। ਜੰਗਲ ਸਾਨੂੰ ਸਾਰਾ ਕੁਝ ਦਿੰਦਾ ਹੈ। ਮੈਂ ਆਉਣ ਲੱਗੀ ਜੰਗਲ ਨੂੰ ਆਖੂੰਗੀ, ਜੰਗਲ ਜੰਗਲ ਮੇਰੇ ਰੱਬੂ ਲਈ ਸੋਹਣੀ ਜਿਹੀ ਜੁੱਤੀ ਵੀ ਦੇ। ਧੰਨਵਾਦ।